ਕੱਚੀ ਕੁਲੀਆਂ ਜਿਹੜੀਆਂ ਨੇ ਨਾ ਉਹ अहमियत ਨਹੀਂ ਰੱਖਦੀਆਂ ਲੇਕਿਨ ਚੀਜ਼ਾਂ ਨੂੰ ਸਲੀਕੇ ਦੇ ਨਾਲ ਰੱਖਣਾ ਤਰਤੀਬ ਨਾਲ ਰੱਖਣਾ ਉਹ ਮਾਨੇ ਰੱਖਦਾ ਕਈ ਤੁਸੀਂ ਪੱਕੇ ਘਰਾਂ ਚ ਵੀ ਚਲੇ ਜਾਓ ਤੁਹਾਨੂੰ ਸਲੀਕਾ ਨਜ਼ਰ ਨਹੀਂ ਆਏਗਾ ਲੇਕਿਨ ਐ ਵੇਖੋ ਮਾਸ਼ਾਅੱਲਾ ਹੋਈ ਹਾਂਡੀ ਪੱਕਦੀ ਹੈ ਭਈ ਤੇ ਇਹ ਨਾਲ ਬڑے ਛੋਟੇ ਛੋਟੇ ਜਿਹੇ ਚੁੱਲੇ ਦੇ ਨਜ਼ਦੀਕ ਵੀ ਉਹਨਾਂ ਨੇ ਫੁੱਲ ਬੂਟੇ ਬਣਾਏ ਨੇ ਐ ਵੇਖੋ ਜੀ ਇਹ ਥੱਲੇ ਪਾਣ ਵਾਲੀ ਹੈ ਕਿ ਉੱਤੇ ਲੈਣ ਵਾਲੀ ਹੈ ਜੀ ਮਾਤਾ ਦੇ ਵੀ ਗਾ ਰਹੇ ਆ ਇਹ ਬੜੀ ਸੋਹਣੀ ਵੇਖੋ ਇਹ ਵੈਲਵੈਟੇ ਕਪੜਾ ਜੀ ਜੀ ਇਹ ਵੈਲਵੈਟ ਦੀ ਇੱਕ ਬਾਜੀ ਹੋਰੀ ਨਗਾਂਦੀਆਂ ਨੇ ਭਈਆਂ ਇਹ ਸਾਈਡ ਦੇ ਉੱਤੇ ਇਹ ਲੈਂਸ ਜੀ ਲੱਗੀ ਏ ਇਹ ਹੱਥ ਨਾਲ ਬਣਾਈ ਏ ਕਿ ਬਾਜ਼ਾਰੋਂ ਬਣੀ ਬਣਾਈ ਲਈ ਜੀ ਨਹੀਂ ਹੱਥ ਨਾਲ ਬਣਾਈ ਵਾਹ ਜੀ ਇਹ ਵੀ ਹੱਥ ਨਾਲ ਬਣਾਈ ਏ ਅਸਲਾਮੁਅਲੈਕੁਮ ਜੀ ਦੋਸਤੋ ਬੁਕਾਰ ਤਰੀਨ ਵਲਾਗ ਚ ਇੱਕ ਦਫਾ ਫਿਰ ਤੁਹਾਨੂੰ ਖੁਸ਼ ਆਮਦੀ ਸਜਣੋ ਅੱਜ ਬੜਾ ਯੂਨੀਕ ਜਿਹਾ ਵਲਾਗ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਤੁਹਾਨੂੰ ਬਖਾਨ ਲੱਗਿਆ ਪੰਜਾਬ ਦਾ ਕਲਚਰ ਸ਼ਹਿਰਾਂ ਤੋਂ ਦੂਰ ਇਹ ਹਈਏ ਵੀ ਇਹਨਾਂ ਨੇ ਬੜਾ ਖੂਬਸੂਰਤ ਕਲਚਰ ਸੰਭਾਲ ਕੇ ਰੱਖਿਆ ਮੈਨੂੰ ਤਾਂ ਖੁਦ ਵੇਖ ਕੇ ਬੜੀ ਖੁਸ਼ੀ ਹੋਈ ਤੇ ਤੁਸੀਂ ਵੀ ਪੂਰਾ ਵਲਾਗ ਵੇਖਿਆ ਜੇ ਤੁਹਾਨੂੰ ਇਹ ਸਾਰਾ ਖਾਨਿਆਂ ਲੋਕਾਂ ਦਾ ਰਹਿਣ ਸਹਿਣ ਕੀ ਹੈ ਇਹਨਾਂ ਦਾ ਜ਼ਰੀਆ ਮਾਸ਼ ਕੀ ਹੈ ਇਹਨਾਂ ਨੇ ਇੱਕ ਹੈ ਛੋਟਾ ਜਿਹਾ ਆਪਣਾ ਮਾਡਲ ਵਿਲੇਜ ਟਾਈਪ ਬਣਾਇਆ ਤੇ ਇਹਦੇ ਵਿੱਚ ਹੀ ਆਪਣੀ ਜ਼ਿੰਦਗੀ ਦਾ ਗੁਜ਼ਰਬਸਰ ਕਰਦੇ ਨੇ ਤੇ ਮਾਲ ਟੰਗਰ ਇਹਨਾਂ ਨੇ ਰੱਖਿਆ ਤੇ ਉਸ ਤੋਂ ਇਲਾਵਾ ਇਹਨਾਂ ਦਾ ਰਹਿਣ ਬਸੇਹਰਾ ਕਿਵੇਂ ਦਾ ਹੈ ਕਿ ਇਹਨਾਂ ਨੇ ਆਪਣੀ ਚੀਜ਼ਾਂ 'ਚ ਬਿਨਾਂ ਕਿਸੇ ਜਦੀਦ ਸੋਰਸ ਤੋਂ ਬਗੈਰ ਜਦੀਦ ਟੈਕਨੋਲੋਜੀ ਤੋਂ ਇਹਨਾਂ ਨੇ ਕਿੱਡਾ ਸੋਹਣਾ ਆਪਣਾ ਜਿਹੜਾ ਉਹ ਚੀਜ਼ਾਂ ਨੂੰ ਪ੍ਰੈਜੈਂਟ ਕੀਤਾ ਤੇ ਕਿੰਨੇ ਸੋਹਣੇ ਅੰਦਾਜ਼ ਨਾਲ ਰਹਿੰਦੇ ਨੇ ਫਿਰ ਐਂਡ ਤੱਕ ਜੁੜੇ ਰਹੇ ਜੇ ਤੁਹਾਨੂੰ ਪੂਰਾ ਵਲਾਸਪਾ ਲੋ ਜੀ ਇਹ ਇਹਨਾਂ ਦੇ ਮਕਾਨ ਨੇ ਇਹ ਵੇਖੋ ਪਰਦਾ ਲੱਗਾ ਤੇ ਅੰਦਰ ਇਹਨਾਂ ਦੀ ਰਿਹਾਇਸ਼ ਹੈ ਇਸ ਪਾਸੇ ਇਹਨਾਂ ਦਾ ਕਿਚਨ ਹੈ ਤੇ ਇਸ ਪਾਸੇ ਹੈ ਕੁੱਕੜੀਆਂ ਦਾ ਖੁੱਡਾ ਇਹ ਤੁਸੀਂ ਵੇਖੋ ਖੁੱਡਾ ਵਾਹ ਕੀ ਬਾਤ ਹੈ ਇਹਨ ਪਤਨੀ ਇਹਨਾਂ ਦੇ ਬੱਚਿਆਂ ਦੀ ਮਿਨਾਕਾਰੀਆਂ ਨੇ ਜਾਂ ਵੱਡਿਆਂ ਨੇ ਬਣਾਏ ਨੇ ਇਹ ਤੁਸੀਂ ਵਹਿੰਦੇ ਹੋ ਪੇ ਇਹਨਾਂ ਤੇ ਮੁਗਲ ਸ਼ਹਿਨ ਸ਼ਾਹ ਨੂੰ ਵੀ ਮਾਤ ਦੇ ਦਿੱਤੀ ਏ ਕਿੱਡੇ ਕਿੱਡੇ ਸੋਹਣੇ ਸਤੂਨ ਬਣਾ ਕੇ ਇਹਨੂੰ ਅਗਰ ਅਛੇ ਤਰੀਕੇ ਨਾਲ ਪ੍ਰੈਜੈਂਟ ਕੀਤਾ ਜਾਵੇ ਤੇ ਕੀ ਆਈ ਬਾਤ ਹੈ ਇਹ ਵਹਿੰਦੇ ਪੇ ਛੋਟੀ ਜੀ ਸੀੜੀ ਵੀ ਬਣੀ ਏ ਇਹਦੇ ਵਿੱਚ ਤੇ ਅੱਛਾ ਇਹਦੇ ਵਿੱਚ ਤੁਸੀਂ ਵੇਖੋ ਕਿ ਇਹ ਦੂਰੋਂ ਨਹੀਂ ਮਹਿਸੂਸ ਹੁੰਦਾ ਨਜ਼ਦੀਕ ਆਓਗੇ ਤਾਂ ਤੁਸੀਂ ਵੇਖੋਗੇ ਆ ਬੋਤਲਾਂ ਦੇ ਢੱਕਰਾਂ ਦੇ ਨਾਲ ਕਿੱਡਾ ਸੋਹਣਾ ਕੋ ਦਾ ਤਾਜ ਜਾਂ ਬਣਾਇਆ ਖੁੱਡੇ ਦਾ ਵਾਹ ਜੀ ਵਾਹ ਇਹ ਉੱਤੇ ਜਿਹੜਾ ਆਰਟੀਫੀਸ਼ੀਅਲ ਫਲਾਵਰ ਦੇ ਨਾਲ ਇਹ ਗਮਲਾ ਜਾਂ ਵੀ ਬਨੇ ਆ ਤੇ ਪੂਰੀ ਡਿਟੇਲਿੰਗ ਦੇ ਵਿੱਚ ਕੰਮ ਹੋਇਆ ਇਹ ਸਿਰਫ ਖੁੱਡਾ ਜੇ ਇੱਥੋਂ ਤੁਸੀਂ ਅੰਦਾਜ਼ਾ ਲਾ ਲੋਗੇ ਇਹਨਾਂ ਦਾ ਆਪਣਾ ਰਹਿਣ ਬਸੇਰਾ ਕਿਵੇਂ ਹੈ ਨਾਲ ਮੁਰਗੀਆਂ ਸ਼ੁਰਗੀਆਂ ਵੀ ਇਧਰ ਕਿਚਨ ਕਿਚਨ ਤੁਸੀਂ ਦੇਖੋ ਯਾਰ ਅਖੀਰ ਹੈ ਮਾਸ਼ਾਅੱਲਾ ਐਡਾ ਸੋਹਣਾ ਕੰਮ ਹੈ ਉਹਦਾ ਕਰ ਤੁਸੀਂ ਐਵੇਂ ਹਾਂਡੀ ਪੱਕਦੀ ਹੈ ਭਈ ਤੇ ਇਹ ਨਾਲ ਬڑے ਛੋਟੇ ਛੋਟੇ ਜਿਹੇ ਚੁੱਲੇ ਦੇ ਨਜ਼ਦੀਕ ਵੀ ਉਹਨਾਂ ਨੇ ਪੌਲ ਬੂਟੇ ਬਣਾਏ ਨੇ ਵਾਹ ਇਹ ਦੀ ਛੱਤ ਤੇ ਇਹ ਕਿਚਨ ਤੇ ਇਧਰ ਇਹਨਾਂ ਨੇ ਆਪਣੇ ਮਾਲ-ਮੋਲ ਵਾਸਤੇ ਜਿਹੜਾ ਨਾ ਉਹ ਛੱਪਰ ਜਿਹਾ ਬਣਾਇਆ ਸਾਰਾ ਇਦੇ ਵਿੱਚ ਅਸੀਂ ਤੁਹਾਨੂੰ ਅੰਦਰੋਂ ਚੱਲ ਕੇ ਮੁਰਗੀਆਂ ਆਂਡਿਆਂ ਛਾੜਦੇ ਆਸੇ ਜਿਵੇਂ ਤੁਹਾਨੂੰ ਉਹਨਾਂ ਖੁੱਡਾ ਵਿਖਾਇਆ ਪਹਿਲਾਂ ਤੇ ਇਹ ਹੈ ਅੰਦਰ ਦਾ ਸੀ ਇਹ ਦੁਨੀਆ ਤੋਂ ਬਿਲਕੁਲ ਬੇਖਬਰ ਵਾਹ ਇਹ ਜੀ ਚੂਚੇ ਵੀ ਇੰਨਾ ਕਢਾਏ ਨੇ ਇੱਧਰ ਐ ਕੁਛੇ ਬੰਨੇ ਬੱਚੇ ਆਪਣੇ ਅੱਛਾ ਬਾਕੀ ਵੇਖੋ ਜੋ ਵੀ ਹੈ ਤੇ ਮੋਬਾਈਲ ਇਹਨਾਂ ਕੋਲ ਵੀ ਐਂਡਰਾਇਡ ਹੈ ਇਹ ਸਾਰੇ ਇਸੇ ਤਰ੍ਹਾਂ ਹੀ ਖੋਸ਼ ਹੋ ਪਾ ਕੇ ਸ਼ਿਕਾਰੀ ਵੀ ਆ ਕੇ ਇੱਥੇ ਵੇ ਕਮਾਲ ਕਮਾਲ ਹੈ ਜੀ ਇਧਰ ਜਿਹਨਾਂ ਦੀ ਐਂਟਰਟੇਨਮੈਂਟ ਵੀ ਵੇਖੋ ਇੱਥੇ ਪਿੰਗਾ ਪਈਆਂ ਨੇ ਮਾਸ਼ਾਅੱਲਾ ਬੱਚੀਆਂ ਪਿੰਗਾ ਲੈ ਰਹੀਆਂ ਨੇ ਉਧਰ ਉਹ ਬੱਚੀਆਂ ਖੇਡ ਰਹੀਆਂ ਨੇ ਆਪਣੇ ਕਮਾਂ 'ਚ ਇਧਰ ਛੋਟੀ ਬੱਚੀ ਪਿੰਗ ਲੈ ਰਹੀ ਏ ਫੁੱਲ ਮਜ਼ੇ ਉਧਰ ਬਾਕੀ ਪਿੰਗਾ ਵੀ ਧਈਏ ਜਿਹੜੀਆਂ ਨੇ ਉਹ ਸਪੇਅਰ ਨੇ ਤੇ ਇਧਰ ਬੱਕਰੀਆਂ ਵੀ ਆਰਾਮ ਫਰਮਾਨ ਹੈ ਜਿਹੜਾ ਇਹਨਾਂ ਦਾ ਜ਼ਰੀਆ ਮਾਸ਼ ਹੈ ਐਡੀ ਪੂਰ ਸਕੂਨ ਯਕੀਨ ਕਰੋ ਬਾਹਰ ਤੇ ਗਰਮੀ ਹੈ ਲੇਕਿਨ ਇਹਨਾਂ ਦੇ ਥੱਲੇ ਚਾਰੋਂ ਪਾਸੇ ਜਿਸ ਤਰ੍ਹਾਂ ਹਵਾ ਚੱਲਣ ਢਈ ਏ ਇਹ ਜਾਂ ਇਹ ਮੇਰੇ ਨਾਲ ਹੋਣੇ ਤੇ ਜਾਨਵਰ ਬੱਕਰੀਆਂ ਮਹਿਸੂਸ ਕਰ ਸਕਦੀਆਂ ਨੇ ਤੇ ਜਾਂ ਮੈਂ ਮਹਿਸੂਸ ਕਰ ਸਕਣਾ ਤੁਸੀਂ ਵੀਡੀਓ 'ਚ ਵੇਖ ਤੇ ਸਕਦੇ ਹੋ ਲੇਕਿਨ ਤੁਸੀਂ ਇਸ ਚੀਜ਼ ਨੂੰ ਫੀਲ ਨਹੀਂ ਕਰ ਸਕਦੇ ਕਿ ਕਿੰਨਾ ਕੁ ਪੁਰਸਕੂਨ ਮਾਹੌਲ ਹੈ ਵਾਹ ਉਹ ਡਾਇਰੈਕਸ਼ਨ 'ਚ ਵੀ ਆਈਆਂ ਨੇ ਬੱਕਰੀਆਂ ਵਾਹ ਜੀ ਵਾਹ ਐ ਵੇਖੋ ਥੱਲੇ ਮਾਸ਼ਾਅੱਲਾ ਬੜਾ ਸੋਹਣਾ ਕਿਸਮ ਦਾ ਇੱਧਰ ਵੀ ਉਸੇ ਤਰ੍ਹਾਂ ਹੀ ਖੁੱਡੇ ਛੁੱਡੇ ਬਨੇ ਨੇ ਇਹ ਤੁਸੀਂ ਵੇਖ ਸਕਦੇ ਵਾਹ ਇੱਕ ਇੱਕ ਖਰਗੋਸ਼ ਆਸਤੇ ਵੀ ਬਨੇ ਆ ਜੀ ਇਹ ਆਸਤੇ ਖਰਗੋਸ਼ ਹੈ ਅੰਦਰ ਇਹ ਵੀ ਉਸੇ ਤਰ੍ਹਾਂ ਹੀ ਪੌੜੀਆਂ ਵੀ ਬਨੀਆਂ ਨੇ ਪਹਿਲੇ ਉਹਦੇ ਤੇ ਵੀ ਪੌੜੀ ਬਣੀ ਹੈ ਦੂਸਰੇ ਉਹਦੇ ਤੇ ਵੀ ਪੌੜੀ ਬਣੀ ਹੈ ਬੜੇ ਸੋਹਣੇ ਇਹ ਟ੍ਰਿਪਲ ਮੰਜ਼ਲ ਹੈ ਉੱਗੇ ਜਿਹੜੇ ਤੁਸੀਂ ਖੁੱਡੇ ਵੇਖੇ ਨੇ ਉਹ ਦੋ-ਦੋ ਮੰਜ਼ਲਾ ਸਨ ਇਹ ਤਿੰਨ ਮੰਜ਼ਲਾ ਹੈ ਮਾਸ਼ਾਅੱਲਾ ਜ਼ਬਰਦਸਤ ਇੱਧਰ ਇਸੇ ਤਰ੍ਹਾਂ ਹੀ ਹੈ ਵੀ ਕਿਚਨ ਰਹਿ ਆਇਸ਼ ਇਹ ਵੀ ਇੱਥੇ ਵਾਹ ਇੱਧਰ ਵੀ ਇਸੇ ਤਰ੍ਹਾਂ ਹੀ ਮਾਲਸ਼ਾਲ ਵਾਸਤੇ ਬਨੇ ਆ ਇਹ더라 ਦੂਸਰਾ ਘਰ ਲੋ ਜੀ ਇਹ ਦੂਸਰੀ ਸਾਈਡ ਤੇ ਵੇਖੋ ਕਿੱਡੇ ਸੋਹਣੇ ਛੱਪਰ ਜੇ ਬਣਾਏ ਨੇ ਨਾ ਆਪਣੇ ਮਾਲ ਡੰਗਰ ਰਾਸਤੇ ਮਾਲ ਤੇ ਇਸ ਟਾਈਮ ਸਾਰਾ ਗਿਆ ਤੇ ਇਹ ਨਾਲ ਕੁਕੜੀਆਂ ਵਾਸਤੇ ਕਿੱਡੇ-ਕਿੱਡੇ ਸੋਹਣੇ ਖੁੱਡੇ ਵਹਿੰਦੇ ਪਏ ਪੂਰੀ ਫਨਕਾਰੀ ਹੋਈ ਏ ਖੁੱਡਿਆਂ ਤੇ ਵੀ ਇਹ ਕੁਕੜੀਆਂ ਵਿੱਚ ਕੁਝ ਆਂਡਿਆਂ ਦੇ ਵੀ ਬੈਠੀਆਂ ਨੇ ਤੇ ਅੱਗੇ ਤੋੜੇ ਉਹਨਾਂ ਦੇ ਲਾਏ ਨੇਗਾ ਤੁਹਾਨੂੰ ਨਜ਼ਰ ਆ ਆਂਦੀ ਹੋਵੇ ਵਿੱਚ ਇਹ ਇਧਰ ਵੀ ਆਇਦਰ ਵੀ ਵਾਹ ਵਾਹ ਇਹ ਸਾਰੇ ਕੁਕੜੀਆਂ ਦੇ ਖੁੱਡੇ ਨੇ ਇਹ ਅੱਗੇ ਜਿਹੜੇ ਅੱਗੇ ਉਹਨਾਂ ਨੇ ਰੱਖਿਆ ਹੈ ਨਾ ਉਹ ਖੁੱਡੇ ਆਸਤੇ ਕਿ ਵਿੱਚੋਂ ਬਾਹਰ ਜਿਹੜੀਆਂ ਆਂਡਿਆਂ ਤੇ ਬੈਠੀਆਂ ਨੇ ਉਹਨਾਂ ਵਾਸਤੇ ਮਾਸ਼ਾਅੱਲਾ ਫਨਕਾਰੀ ਹੈ ਨਾ ਜੀ ਬੜੀ ਬੜੀ ਸੋਹਣੀ ਤੇ ਮੈਂ ਥੋੜਾ ਜਿਹਾ ਤੁਹਾਨੂੰ ਅੰਦਰ ਵਹਾਵਾਗਾ ਅੰਦਰ ਸਾਡੀਆਂ ਜਰਾ ਮਾਮਾ ਭੈਣਾ ਪਰਦੇ ਵਾਲੀਆਂ ਨੇ ਤੇ ਉਹਦੀ ਇਤਿਆਤ ਕਰਦੇ ਹੋਇਆ ਇਹਦਾ ਦਰਵਾਜ਼ਾ ਇਹਨਾਂ ਬਣਾਇਆ ਤੇ ਅੰਦਰੋਂ ਛੱਪਰ ਦੀ ਹੈ ਸੂਰਤ ਹਾਲ ਬੜਾ ਸੋਹਣਾ ਐ ਸਿਰਕੀਏ ਤੇ ਬਾਂਸ ਦੇ ਜਿਹੜੇ ਉਹ ਲੱਗੇ ਨੇ ਵਾਹ ਜੀ ਵਾਹ ਤੇ ਇਹ ਵੇਖੋ ਕੱਚੀ ਕੁਲੀਆਂ ਜਿਹੜੀਆਂ ਨੇ ਨਾ ਉਹ ਅਹਿਮੀਅਤ ਨਹੀਂ ਰੱਖਦੀਆਂ ਲੇਕਿਨ ਚੀਜ਼ਾਂ ਨੂੰ ਸਲੀਕੇ ਦੇ ਨਾਲ ਰੱਖਣਾ ਤਰਤੀਬ ਨਾਲ ਰੱਖਣਾ ਉਹ ਮਾਨ ਨਹੀਂ ਰੱਖਦਾ ਕਈ ਤੁਸੀਂ ਪੱਕੇ ਘਰਾਂ 'ਚ ਵੀ ਚਲੇ ਜਾਓ ਤੁਹਾਨੂੰ ਸਲੀਕਾ ਨਜ਼ਰ ਨਹੀਂ ਆਏਗਾ ਲੇਕਿਨ ਇਹ ਵੇਖੋ ਮਾਸ਼ਾਅੱਲਾ ਉਹਨਾਂ ਨੇ ਆਪਣੇ ਬਰਤਨ ਜੋ ਹੈ ਉਹਦੇ ਵਿੱਚ ਹੀ ਯਾਨੀ ਇੱਥੇ ਤੁਹਾਨੂੰ ਲੱਕੜ ਦਾ ਫਰਨੀਚਰ ਨਹੀਂ ਕੋਈ ਵੀ ਨਜ਼ਰ ਆਏਗਾ ਉਹਨਾਂ ਆਪਣੀ ਮਿੱਟੀ ਦੇ ਨਾਲ ਹੀ ਸਾਰਾ ਐਡਾ ਸੋਹਣਾ ਕੰਮ ਜਿਹੜਾ ਬਣਾਇਆ ਬਰਤਨ ਵਗੈਰਾ ਇੰਜ ਮਾਸ਼ਾਅੱਲਾ ਕੋਈ ਸੁਪਾਰੇ ਪੁਰਾਣੇ ਪਾ ਕੇ ਮੰਜੀਆਂ ਦੇ ਉੱਤੇ ਇਸ ਤਰੀਕੇ ਮੰਜੀਆਂ ਲਾ ਕੇ ਮੇਨ ਚੀਜ਼ ਮੈਂ ਤੁਹਾਨੂੰ ਐ ਬੁਖਾਰਿਆ ਤਾਂ ਕਿਹਾ ਦੇਖੋ ਜਦੋਂ ਸਾਡੀ ਗੱਲ ਹੋਈ ਇੱਥੇ ਮਾਂ ਹੋਰਾਂ ਨਾਲ ਉਹ ਕੈਮਰੇ 'ਚ ਤੇ ਨਹੀਂ ਆਣ ਗਿਆਂ ਲੇਕਿਨ ਵੈਸੇ ਚਲੋ ਥੋੜੀ ਬਹੁਤੀ ਉਹਨਾਂ ਨਾਲ ਗੱਲ ਕਰਾਂਗੇ ਨਾਲ ਨਾਲ ਤੁਸੀਂ ਇਹ ਵੰਦੇ ਰਿਹਾ ਜੇ ਤੇ ਉਹਨਾਂ ਦਾ ਮੌਕਫ ਹੈ ਸੀ ਕਿ ਅਸੀਂ ਇੱਥੇ ਕਿਰਾਇਆਂ ਤੇ ਰਹਿੰਨੇ ਆ ਪੇ ਯਾਨੀ ਇਹ ਜਗਾ ਲੈ ਕੇ ਨਾ ਆਬ ਬਣਾਇਆ ਅਸਲਾਮੁਅਲੈਕਮ ਆ ਜੀ ਵਾਲੇਕਮ ਸਲਾਮ ਅੱਛਾ ਵੀਡੀਓ ਨਹੀਂ ਮੈਂ ਤੁਹਾਡੀ ਬਣਾਉਂਦਾ ਪਿਓ ਜੀ ਤੁਹਾਡੀ ਗੱਲ ਵਿੱਚ ਆਣ ਲਈਏ ਠੀਕ ਹੈ ਤੁਸੀਂ ਅੱਗੇ ਦੱਸ ਰਹੇ ਹੋ ਕਿ ਕਿਰਾਏ ਤੇ ਤੁਸੀਂ ਇੱਥੇ ਰਹਿੰਦੇ ਹੋ ਪੇ ਅਸੀਂ ਭਾਈ ਕਿਰਾਏ ਤੇ ਰਹਨੇ ਬੜੇ ਮਜਬੂਰ ਆ ਸਹੀ ਚਲੋ ਜੇ ਕੋ ਕੁ ਮੱਥਾ ਡੀ ਕੋ ਕਰ ਚਲੇ ਹਲਪ ਦੇ ਬੜੀ ਮੇ ਲੋ ਜੀ ਇਹਨਾਂ ਦਾ ਕਹਿਣਾ ਹੈ ਵੇ ਕਿ ਅਸੀਂ ਕਿਰਾਇਆ ਤੇ ਰਹਿੰਨੇ ਆ ਬੇ ਇਸੇ ਤਰੀ ਸਾਡਾ ਗੁਜ਼ਰ ਬਸਰ ਹੈ ਚਲੋ ਕੋ ਜਿਹੜਾ ਕੋ ਥੋੜਾ ਬੋਤਾ ਕੋ ਮਜਾ ਦੁੱਧ ਦੇਂਦੀਆਂ ਨੇ ਕੋ ਵੇਚ ਵਟ ਕੇ ਤੇ ਕੋ ਗੁਜ਼ਾਰਾ ਕਰ ਲੈਨੇ ਆ ਹਾਂ ਤੇ ਅਗਰ ਕੋ ਹਕੂਮਤ ਦੀ ਕਰਜ਼ੇ ਜੀਆਂ ਨੇ ਉਹ ਵੀ ਕਰ ਜਾ ਬੇ ਬੇਬਾ ਦੇਣਾ ਬੱਚਿਆਂ ਉਹ ਵੀ ਕਰਜ਼ਾ ਚੜਿਆ ਹੈ ਹਾਂ ਕਰਜ਼ਾ ਚੜਿਆ ਵੇ ਅੱਲਾ ਤੁਹਾਡੇ ਆਸਤੇ ਆਸਾਨੀਆਂ ਪੈਦਾ ਕਰੇ ਜੀ ਆਮੀਨ ਵੀ ਅਸੀਂ ਵੀ ਅਪੀਲ ਕਰਾਂਗੇ ਹਕੂਮਤੀ ਨੁਮਾਇੰਦਗਿਆਂ ਨੂੰ ਜਿਹੜੇ ਇਹ ਸੁਣਦੇ ਨੇ ਵੇ ਇਹ ਗੱਲ ਇਹ ਵੀਡੀਓ ਵੇਖਣਗੇ ਜਿਕੇ ਇਹਨਾਂ ਨੂੰ ਉਹਨਾਂ ਤੱਕ ਵੀ ਪਹੁੰਚੇਗੀ ਤੇ ਇਹਨਾਂ ਨੂੰ ਕੋ ਆਪਣਾ ਘਰ-ਬਾਰ ਦਿੱਤਾ ਜਾਏ ਜਿੱਥੇ ਇਹ ਇੱਜ਼ਤ ਨਾਲ ਸਿਰ ਚੁਪਾ ਸਕਣ ਤੇ ਰੋਜ਼ੀ-ਰੋਟੀ ਕਮਾ ਸਕਣ ਬਿਲਕੁਲ ਜੰਮੂ ਵਾਲੇ ਕੁਝ ਆਪਣੀ ਗੁਜਰੀ ਬੋਲੀ ਦੇ ਵਿੱਚ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਜਿਹੜੇ ਕੋ ਹੋਰ ਗੁਜਰ ਪੂਰੇ ਮੁਲਕ ਦੇ ਵਿੱਚ ਪੂਰੀ ਦੁਨੀਆ 'ਚ ਵਸੇ ਨੇ ਉਹਨਾਂ ਨੂੰ ਆਪਣੀ ਜ਼ੁਬਾਨ ਦੇ ਵਿੱਚ ਕੋ ਸਨਿਆਹ ਦੇਣਾ ਚਾਹੁੰਦੇ ਉਹਨਾਂ ਨੂੰ ਅਸਾਂ ਕੀ ਦੇਣਾ ਸਨਿਆਹ ਵੀ ਉਹ ਸਾਰੇ ਸੋਕਰ ਸਾਡੇ ਨਾਲ ਸਾਡੇ ਮੈਂ ਉਹ ਹੀ ਆ ਨਾ ਉਹਨਾਂ ਨੂੰ ਇੱਕ ਸਨਿਆਹ ਦਿਓ ਨਾ ਕਿ ਅਗਰ ਤੁਸੀਂ ਵੀ ਸਾਡੀ ਗੱਲ ਸੁਣਦੇ ਬਿ ਤੁਸੀਂ ਵੀ ਸਾਡੀ ਮਦਦ ਕਰੋ ਆਪਣੀ ਜ਼ੁਬਾਨ 'ਚ ਕਰੋ ਆਪਣੀ ਅਗਰ ਜਿਹੜਾ ਕੋ ਸੁਣਿਆ ਤਾਂ ਹੋਗਾ ਮਾਰਾ ਆਵਾਜ਼ ਸੇ ਅਪੀਲ ਕਰਿਓ ਤਮਨੇ ਹਾਂ ਜਿਹੜਾ ਕੋ ਸੁਣਿਓ ਮਾਰੇ ਆਸਤੇ ਅਪੀਲ ਕਰਿਓ ਤਮ ਵੀ ਠੀਕ ਹੈ ਜੀ ਲੋ ਜੀ ਇਹਦਾ ਕੋ ਅੰਦਰ ਦਾ ਮੰਜ਼ਰ ਸੀ ਠੀਕ ਹੈ ਜੀ ਐ ਵੇਖੋ ਜੀ ਇਹ ਥੱਲੇ ਪਾਣ ਵਾਲੀ ਹੈ ਕਿ ਉੱਤੇ ਲੈਣ ਵਾਲੀ ਹੈ ਜੀ ਉੱਤੇ ਲੈਣ ਵਾਲੀ ਹੈ ਥੱਲੇ ਪਾਣ ਹਾਂ ਇਹ ਬੜੀ ਸੋਹਣੀ ਵੇਖੋ ਇਹ ਵੈਲਵੈਟੇ ਕਪੜਾ ਜੀ ਜੀ ਇਹ ਵੈਲਵੈਟ ਦੀ ਇੱਕ ਬਾਜੀ ਹੋਰੀ ਨਗਾਂਦੀਆਂ ਨੇ ਭਈਆਂ ਤੇ ਸਲਾਈ ਵੇਖੋ ਤੁਸੀਂ ਸਲਾਈ ਦਾ ਵਾਇਆ ਇੰਜ ਜਿਵੇਂ ਮਸ਼ੀਨ ਨਾਲ ਲੱਗੀ ਏ ਇਹ ਸਾਰੀਆਂ ਹੱਤ ਨਾਲ ਹੀ ਹੋਈਆਂ ਨੇ ਜੀ ਹਾਂ ਵਾਹ ਜੀ ਵਾਹ ਅਜੇ ਇਹਦੇ ਤੋਂ ਸੰਗਣੀਆਂ ਕਰਨੀ ਅੱਛਾ ਇਹ ਤੋਂ ਹੋਰ ਸੰਗਣੀਆਂ ਨੇ ਡੱਬੀਆਂ ਬਣਨੀਆਂ ਨੇ ਇਹ ਨਗਾਂਦੀਆਂ ਨੇ ਭਈਆਂ ਆਪਣੀ ਤਿਆਰੀ ਕੀਤੀ ਹੈ ਜਿਹੜੀ ਇਹ ਸਾਈਡ ਦੇ ਉੱਤੇ ਇਹ ਲੈਂਸ ਜੀ ਲੱਗੀ ਏ ਹਾਂ ਇਹ ਹੱਥ ਨਾਲ ਬਣਾਈ ਹੈ ਕਿ ਬਾਜ਼ਾਰੋਂ ਬਣੀ ਬਣਾਈ ਲਈ ਜੀ ਨਹੀਂ ਹੱਥ ਨਾਲ ਬਣਾਈ ਵਾਹ ਜੀ ਇਹ ਵੀ ਹੱਥ ਨਾਲ ਬਣਾਈ ਹੈ ਬੜੀ ਸੋਹਣੀ ਜੀ ਇਹ ਇਹਨਾਂ ਦਾ ਕਿਚਨ ਹੈ ਕਿਚਨ ਦੀ ਵੀ ਬਾਉਂਡਰੀ ਕੀਤੀ ਹੈ ਵੇਖੋ ਬੜੀ ਸੋਹਣੀ ਵਾਹ ਬਰਤਨ ਚਾਤਰ ਤਾਂ ਪੂਰੀ ਤਰਤੀਬ ਨਾਲ ਲੱਗੇ ਨੇ ਇਹ ਕਲਚਰ ਹੈ ਅਸਲ ਇਹਨਾਂ ਨੇ ਉਹ ਜੋ ਵੇਖਿਆ ਇਹਨਾਂ ਨੇ ਉਹੀ ਬਣਾਏ ਆ ਜੋ ਪੁਰਾਣਾ ਸਾਡਾ ਕਲਚਰ ਆਇਆ ਸੀ ਕਚੇ ਮਖਾਨਾ ਲਾ ਵਾਹ ਵਾਹ ਕਿਚਨ ਮੇ ਤੁਹਾਨੂੰ ਥੋੜਾ ਜਿਹਾ ਅੰਦਰੋਂ ਮਖਾਨਾ ਅੱਛਾ ਇਹ ਇੱਕ ਚੀਜ਼ ਵੇਖੋ ਇਹਨਾਂ ਕਿਧਰੇ ਵੀ ਕੰਪਰੋਮਾਈਜ਼ ਨਹੀਂ ਕੀਤਾ ਬੜਾ ਸੋਹਣਾ ਬੜਾ ਕਮਾਲ ਦਾ ਇਹ ਅੰਦਰ ਇਹਨਾਂ ਨੇ ਗੋਏ ਲਾਏ ਨੇ ਆਪਣਾ ਬੰਦੋਬਸਤ ਕੀਤਾ ਹੈ ਅੱਛਾ ਇਹ ਆਊਟਡੋਰ ਕਿਚਨ ਇਹਦੇ ਇਸ ਛਪਰੇ ਦੇ ਅੰਦਰ ਹੈ ਵੇਖੋ ਨਾਲ ਤੇ ਇਹਨਾਂ ਨੇ ਆਪਣਾ ਬਾਲਣ ਸੰਭਾਲ ਕੇ ਰੱਖਿਆ ਹੈ ਗੋਏ ਤੇ ਇਹ ਅੰਦਰ ਇਨਡੋਰ ਹੈ ਇਹਨੂੰ ਮੇਕਨੀਓ ਵੇ بارش ਹੋਵੇ ਤੇ ਅੰਦਰ ਆ ਕਿਚਨ ਇਸਤੇਮਾਲ ਹੁੰਦਾ ਇਹਨਾਂ ਦੇ ਆਪਣੇ ਕੋਈ ਸਮਾਨ ਵਗੈਰਾ ਜਿਹੜਾ ਇਸਤੇਮਾਲ ਦਾ ਉਹ ਪਿਆ ਅਈ ਮੁਰਗੀ ਨੇ ਅੰਡਾ ਦੇ ਦਿੱਤਾ ਵਿੱਚ ਤੇ ਸਾਡਾ ਵੀ ਹੁਣ ਇਥੋਂ ਜਾਣ ਦਾ ਟਾਈਮ ਨਜ਼ਦੀਕ ਆ ਗਿਆ ਉਮੀਦ ਕਰਨੇ ਆ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਾ ਹੋਏਗਾ ਅੱਛਾ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ ਵੀਡੀਓ ਨੂੰ ਲਾਈਕ ਕਰਿਆ ਜੇ ਤੇ ਆਪਣੇ ਕਮੈਂਟ ਰਾਈ ਆਪਣੇ ਪਸੰਦਨ ਆਪਸੰਦਾਂ ਜ਼ਰੂਰ ਹਜ਼ਾਰ ਕਰਿਆ ਜੇ ਤੇ ਇਨਸ਼ਾਅੱਲਾ ਨਵੇਂ ਵਲਾਗ 'ਚ ਨਈ ਗੱਲਾਂ ਨਾਲ ਫੇਰ ਮੁਲਾਕਾਤ ਹੋਏਗੀ ਰੱਬ ਰਾਖਾ